ਮੈਂ ਥਾਣੇ ਚੱਲੀ ਆ ਤੇ ਇਸ ਬੰਦੇ ਤੇ ਕਾਰਵਾਈ ਕੋਈ ਨਹੀਂ ਹੋ ਰਹੀ। ਉਹ ਲਈ ਬੈਠੇ ਨੇ ਗਰਾਊਂਡ 'ਚ। ਮੇਰੇ ਬੱਚਿਆਂ ਦੇ ਇਵੈਂਟ ਵੀ ਖਰਾਬ ਕਰਤੇ ਇਸ ਬੰਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਲਈ ਬੈਠੇ ਨੇ ਉਹਨੂੰ। ਉੱਥੇ ਲੈ ਕੇ ਚੱਲੋ ਵੀ ਜੀ। ਹਜੇ ਤੱਕ ਬਾਈ ਖੜੀ ਹੈ ਕਿ ਜਨਾਨੀ ਨੇ ਥੱਪੜ ਮਾਰਿਆ, ਬੰਦਾ ਹਜੇ ਵੀ ਇਸੇ ਤਰ੍ਹਾਂ ਫਿਰਦਾ। ਉਹਨੇ ਕਿਹੜੀ ਕਿਸੇ ਨੇ ਪੈਨਸ਼ਨ ਲਾਉਣੀ ਹੈ? ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਉਹ ਬੰਦੇ ਨੂੰ ਲੈ ਵੀ ਤੇ ਹੋ ਜੇ। ਮੇਰੇ ਬੱਚੇ ਦਾ ਇਵੈਂਟ ਭੱਜਿਆ, ਖਰਾਬ ਕਰਤਾ ਮੇਰੇ ਬੱਚੇ ਦਾ।
ਮੈਂ ਵੈਸੇ ਵੀ ਰੋਜ਼ ਹੀ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਆਉਂਦੀ ਹੁੰਦੀ ਹਾਂ। ਤੇ ਅੱਜ ਕੀ ਹੋਇਆ ਕਿ ਉਹ ਜਿਹੜਾ ਮਨਦੀਪ ਸਿੰਘ ਸੀ ਮਾਸਟਰ, ਉਹ ਪਹਿਲਾਂ ਦੀ ਬਹਿਸਬਾੜੀ ਲੱਗਿਆ ਪਿਆ ਸੀ ਕਰਨ। ਚਲੋ ਸਾਰੇ ਦੇਖੀ ਜਾਂਦੇ ਸੀਗੇ, ਆਪਾਂ ਕੁਝ ਨਹੀਂ ਬੋਲੇ ਹੈਗੇ। ਉਸ ਤੋਂ ਬਾਅਦ ਬੱਚਿਆਂ ਦੀ ਐਥਲੀਟ ਸ਼ੁਰੂ ਹੋ ਗਈ। ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਵੀਰ ਜੀ ਪਲੀਜ਼ ਰਿਕੁਐਸਟ ਹੈ ਕਿ ਬੱਚਿਆਂ ਦੀ ਐਥਲੀਟ ਹੋ ਜਾਣ ਦਿਓ, ਜੇ ਕੋਈ ਗੱਲ ਹੈਗੀ ਆ ਤਾਂ ਬਾਅਦ ਚੋਂ ਕਰ ਲਿਓ। ਤੇ ਉਹ ਬੰਦਾ ਬੜੀ ਬਦਤਮੀਜ਼ੀ ਤੇ ਉਤਰਿਆ ਆ। ਉਹ ਉਤਰ ਕੇ ਮੈਂ ਉਹਨੂੰ ਦੋ ਤਿੰਨ ਵਾਰ ਰਿਕੁਐਸਟ ਕੀਤੀ, ਉਹਨੇ ਨਹੀਂ ਸੁਣੀ। ਕਹਿੰਦਾ ਤੁਸੀਂ ਕੌਣ ਹੁੰਦੇ ਹੋ ਮੈਨੂੰ ਇਹ ਗੱਲ ਕਹਿਣ ਵਾਲੇ? ਮੈਂ ਕਿਹਾ ਮੈਂ ਇੱਕ ਅਦਰ ਮਦਰ ਆ ਇੱਕ, ਮੈਂ ਉਹਦੇ ਬੱਚੇ ਲੈ ਕੇ ਆਈ ਹਾਂ ਗਰਾਊਂਡ ਦੇ ਵਿੱਚ, ਮੈਂ ਮਦਰ ਆ, ਮੈਂ ਕਹਿਣ ਦੀ ਹੱਕ ਆ, ਮੇਰਾ ਹੱਕ ਹੈ ਕਹਿਣ ਦਾ, ਮੇਰੇ ਬੱਚੇ ਹੈ, ਉਹ ਡਿਸਟਰਬ ਹੋ ਰਹੇ ਹੈ, ਇਕੱਲੇ ਮੇਰੇ ਨਹੀਂ ਸਾਰੇ ਹੋ ਰਹੇ ਹੈ। ਕਹਿੰਦਾ ਹੁੰਦੇ ਹੋਣਗੇ ਡਿਸਟਰਬ ਤੇਰੇ ਬੱਚੇ, ਮੈਂ ਤੇਰੇ ਬੱਚਿਆਂ ਤੋਂ ਕੀ ਲੈਣਾ? ਕਹਿੰਦਾ ਬੜਾ ਬਦਤਮੀਜ਼ੀ ਤੇ ਉਤਰਿਆ, ਬੜਾ ਬਦਤਮੀਜ਼ੀ ਤੇ ਉਤਰਿਆ ਉਹ। ਫਿਰ ਉਹਨੇ ਮੈਨੂੰ ਪੁਸ਼ ਕੀਤਾ ਜ਼ੋਰ ਦੀ, ਉਹਨੇ ਪੁਸ਼ ਕੀਤਾ। ਮੈਂ ਕਿਹਾ ਤੂੰ ਮੈਨੂੰ ਹੱਥ ਕਿਵੇਂ ਲਾਇਆ? ਬੋਲਬਾਣੀ ਹੋਈ। ਮੈਂ ਕਿਹਾ ਤੂੰ ਹੱਥ ਕਿਵੇਂ? ਕਹਿੰਦਾ ਮੈਂ ਲਾਊਂਗਾ। ਮੈਂ ਕਿਹਾ ਤੂੰ ਲਾ ਕੇ ਦਿਖਾ। ਉਹਨੇ ਮੇਰੇ ਥੱਪੜ ਮਾਰੇ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਬੋਲੀ, ਬੋਲ ਕੇ ਮੈਂ ਉਹਨੂੰ ਕਿਹਾ, ਫਿਰ ਉੱਥੇ ਮਤਲਬ ਕਿ ਜੋ ਸੀ ਨੇੜੇ ਲੇਡੀਜ਼ ਸੀ, ਉਹ ਕਹਿੰਦੇ 100 ਨੰਬਰ 'ਤੇ ਕਾਲ ਕਰੋ ਤੁਸੀਂ, ਇਹਨੇ ਤੁਹਾਡੇ ਹੱਥ ਚੁੱਕਿਆ ਤੁਹਾਡੇ 'ਤੇ। ਮੈਂ 100 ਨੰਬਰ 'ਤੇ ਕਾਲ ਕਰਤੀ। ਉਸ ਤੋਂ ਬਾਅਦ ਪੁਲਿਸ ਆ ਗਈ ਉੱਥੇ, ਜੋ ਕਾਰਵਾਈ ਹੋਈ ਉੱਥੇ ਸਾਰਿਆਂ ਨੂੰ ਪਤਾ ਹੀ ਹੈ। ਫਿਰ ਉਹ ਤੋਂ ਬਾਅਦ
ਇਹ ਸਾਰਾ ਮਾਮਲਾ ਤੁਹਾਡੇ ਨਾਲ ਹੋਇਆ?
ਇਹ ਸਾਰਾ ਮੇਰੇ ਨਾਲ ਹੋਇਆ।
ਤੁਹਾਡੇ ਬੱਚੇ ਆਏ ਹੋਏ ਸੀਗੇ ਇੱਥੇ?
ਮੇਰੇ ਬੱਚੇ ਸੀ ਗਰਾਊਂਡ ਦੇ ਵਿੱਚ। ਕੱਲ੍ਹ ਮੇਰੀ ਬੇਟੀ ਦਾ ਐਥਲੀਟ ਸੀਗੀ, ਉਹ ਫਸਟ ਆਈ ਹੈ। ਅੱਜ ਮੇਰੇ ਦੋਨੇ ਬੱਚਿਆਂ ਦੀ ਸੀ ਜੋ ਨਹੀਂ ਹੋ ਪਾਈ। ਇਕੱਲੀ ਮੇਰੇ ਬੱਚਿਆਂ ਦੀ ਨਹੀਂ, ਸਭ ਦੇ ਬੱਚਿਆਂ ਦੀ ਰੁਕ ਗਈ।
ਕਿਹੜੀਆਂ ਗੇਮਾਂ ਚੱਲ ਰਹੀਆਂ ਨੇ?
ਇਹ ਆਪਣੇ ਵਤਨੇ ਪੰਜਾਬ ਦੀਆਂ ਹੈਗੀਆਂ ਗੇਮਾਂ। ਉਹਦੇ ਵਿੱਚ ਮੈਂ ਲੋਕਲ ਬਠਿੰਡਾ, ਟੀਚਰ ਕਲੋਨੀ ਮੇਰਾ ਹਾਊਸ ਹੈਗਾ।
ਤੁਸੀਂ ਕਿਹੜੀ ਜਗ੍ਹਾ ਤੋਂ?
ਤੇ ਬੜੀ ਬਾਤ
ਤੇ ਉਹ ਜਿਹੜੀ ਟੀਚਰ ਨਾਲ ਹੋਈ ਹੈ ਤੁਹਾਡੀ ਪ੍ਰੋਬਲਮ, ਉਹ ਕਾਹਦਾ ਟੀਚਰ ਆ ਤੇ ਕਿੱਥੋਂ ਦਾ?
ਉਹ ਮੈਨੂੰ ਹਜੇ ਜ਼ਿਆਦਾ ਨਹੀਂ ਪਤਾ ਵੀ ਉਹ ਕਿੱਥੋਂ ਦਾ। ਤੇ ਪੁਲਿਸ ਨੇ ਸਾਰੀ ਇਨਕੁਆਇਰੀ ਕੀਤੀ ਹੈ, ਟਾਈਮ ਤੇ ਪੁਲਿਸ ਪਹੁੰਚ ਗਈ ਸੀ, ਸਾਰਾ ਕੁਝ ਉਹਨਾਂ ਨੂੰ ਪਤਾ ਹੈ।
ਬੱਚੇ ਬੱਚੇ ਬੋਲੇ ਸੀਗੇ ਜੀ ਵੀ ਬੱਚੇ ਤੁਸੀਂ, ਮੈਂ ਕਿਹਾ ਜੀ ਲੜੋ ਨਾ ਤੇ ਆਪਾਂ ਕੰਮ ਕਰਾ ਦਿੰਦੇ ਆ, ਖੇਡਾਂ ਕਰਾਉਣੀਆਂ ਖੇਡਾਂ ਕਰਾ ਦਿੰਦੇ ਆ। ਇਹ ਕਹਿੰਦੇ ਮੈਂ ਤਾਂ ਲੱਪੜ ਮਾਰੂੰਗੀ, ਲੱਪੜ ਮਾਰਦੀ ਸੀਗੀ ਮੈਂ।
ਕਾਰਨ ਕਿਉਂ?
ਬਸ ਇਸੇ ਗੱਲ ਪਿੱਛੇ ਜੀ।
ਲੱਪੜ ਕਿਹਦੇ ਮਾਰੀ?
ਮੇਰੇ ਮਾਰਦੀ ਸੀਗੀ ਜੀ। ਮੈਂ ਡਿਫੈਂਸ ਕੀਤਾ ਜੀ।
ਪਰ ਉਹ ਤਾਂ ਉਹ ਦੋਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਮੇਰੇ ਲੱਪੜ ਮਾਰੇ ਗਏ ਆ।
ਵੀਡੀਓ ਦਿਖਾਵਾਂ, ਸਾਰਾ ਕੁਝ ਦੇਵਾਂਗੇ ਤੁਹਾਨੂੰ। ਹਾਂ ਜੀ, ਸਾਰਾ ਕੁਝ ਪ੍ਰੂਫ ਹੈਗਾ ਸਾਡੇ ਕੋਲ। ਇਹਦੇ ਘਰ ਵਾਲੇ ਦੀ ਪੀਤੀ ਸੀਗੀ ਜੀ, ਉਹ ਇਹਨਾਂ ਨੂੰ ਦਵਾਲਤਾ ਹੁਣ ਇੱਥੋਂ ਜੀ, ਉਹਨੂੰ ਸੱਦੋ ਪਹਿਲਾਂ।
ਪਾਰਟਿਸਪੇਟ ਕਰਨਾ, ਉਹ ਗਵਾਹ ਹੈਗੇ ਜੀ,
ਹਾਂ, ਉਹਨੇ ਪੀਤੀ ਹੈ ਜੀ, ਮੰਨ ਕੇ ਵੀ ਗਿਆ ਪੀਤੀ ਹੈ ਜੀ।
ਸਾਡੇ ਕੋਲੇ ਕੰਪਲੇਂਟ ਆਈ ਹੈ, ਸਟੇਡੀਅਮ 'ਚ ਖੇਡਾਂ ਚੱਲ ਰਹੀਆਂ ਸੀ, ਉੱਥੇ ਕਿਤੇ ਟੀਚਰ ਦਾ ਆਪਸ ਵਿੱਚ ਹੀ ਹੋਇਆ ਤਕਰਾਰ ਲੇਡੀਜ਼ ਨਾਲ, ਉਹਨਾਂ ਦੋਨਾਂ ਨੇ ਕੰਪਲੇਂਟ ਦਿੱਤੀ ਆ। ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਜੋ ਵੀ ਪੜਤਾਲ ਤੋਂ ਬਾਅਦ ਕਾਰਵਾਈ ਆਊਗੀ, ਅਸੀਂ ਕਰਾਂਗੇ।
ਕੀ ਮਾਮਲਾ ਕੀ ਤੁਹਾਡੇ ਕੋਲੇ ਆਇਆ ਕੀ?
ਮਾਮਲਾ ਇਹ ਹੈ, ਉਹ ਲੇਡੀਜ਼ ਉੱਥੇ ਆਏ ਸੀਗੇ ਗੇਮਾਂ ਤੇ, ਉਹ ਕਹਿੰਦੇ ਵੀ ਸਾਡੇ ਨਾਲ ਟੀਚਰ ਨੇ ਉਹ ਕੀਤੀ ਆ, ਉਹਨਾਂ ਨੇ ਕਿਹਾ ਵੀ ਸਾਡੇ ਨਾਲ ਲੇਡੀਜ਼ ਨੇ ਕੀਤੀ। ਇਹ ਹੈਗਾ, ਇਹਦੀ ਅਸੀਂ ਪੜਤਾਲ ਚੱਲ ਰਹੀ ਹੈ।
ਕੋਈ ਸੀਸੀਟੀਵੀ ਫੁਟੇਜ ਆਈ?
ਅਸੀਂ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਸਿਟੀ ਕੈਮਰਾ ਦੇਖ ਕੇ। ਹਾਂਜੀ।